ਬਾਬਾ ਹਰਨਾਮ ਸਿੰਘ ਰਤੋਕਿਆਂ ਵਾਲੇ ਮਹਾਂਪੁਰਸ਼ ਹੋਏ ਨੇ, ਬਜ਼ੁਰਗਾਂ ਨਾਂ ਸੁਣਿਆ ਹੋਵੇਗਾ। ਉਹ ਪੈਦਲ ਰਤੋ ਤੋਂ ਰਤੋਕਿਆਂ ਤੋਂ ਤੁਰ ਕੇ ਤਰਨ ਤਾਰਨ ਮੱਸਿਆ ਨਹਾਉਣ ਆਉਂਦੇ ਸਨ ਸਾਲ ਬਾਅਦ। ਜੰਡੋ ਕੀ ਸਰਹਾਲੀ ਦਾ ਨੰਬਰਦਾਰ ਬੈਠਾ ਹੈ ਤੇ ਜਿਵੇਂ ਆਪਾਂ ਕਹਿੰਦੇ ਵੀ ਬਾਬਾ ਜੀ ਆਓ, ਜਲ ਪਾਣੀ ਛਕ ਲਓ, ਪਾਣੀ ਧਾਣੀ ਪੀ ਲਓ। ਬਾਬਾ ਜੀ ਲਾ ਰਹੇ ਸਨ ਬਾਬਾ ਹਰਨਾਮ ਸਿੰਘ। ਕਹਿਣ ਲੱਗੇ, ਬਾਬਾ ਜੀ, ਇਹ ਨੰਬਰਦਾਰ ਦੇ ਘਰ ਪੁੱਤਰ ਨਹੀਂ, ਅਰਦਾਸ ਕਰੋ। ਕਹਿਣ ਲੱਗੇ, ਕੋਈ ਗੱਲ ਨਹੀਂ ਨੰਬਰਦਾਰਾ, ਅਸੀਂ ਗੁਰੂ ਅਰਜਨ ਦੇਵ ਦੇ ਘਰ ਚੱਲੇ ਆ ਤੇ ਗੁਰੂ ਅਰਜਨ ਦੇਵ ਦੇ ਘਰ ਕੋਈ ਘਾਟਾ ਨਹੀਂ, ਤੈਨੂੰ ਪੁੱਤ ਗੁਰੂ ਅਰਜਨ ਦੇਵ ਦੇ ਦੇਗਾ। ਭਾਣਾ ਰੱਬ ਦਾ, ਠੀਕ ਸਾਲ ਬਾਅਦ ਬਾਬਾ ਹਰਨਾਮ ਸਿੰਘ ਜੀ ਲੰਘੇ ਤੇ ਨੰਬਰਦਾਰ ਚੁੱਪ ਕਰ ਇਕੱਠਾ ਹੋ ਕੇ ਬੈਠਾ ਤੇ ਉਹ ਕਹਿਣ ਲੱਗੇ, ਨੰਬਰਦਾਰਾ, ਤੇਰੀ ਮਰਜ਼ੀ ਪਾਣੀ ਧਾਣੀ ਪਿਆ ਜਾਂ ਨਾ ਪਿਆ, ਪਰ ਕਿਉਂ ਕਹਿਣਾ ਤੇਰੇ ਘਰ ਕਾਕਾ ਹੈ ਤੇ ਸਾਨੂੰ ਪਾਣੀ ਨਹੀਂ ਪੁੱਛਦਾ? ਵਿੱਚੋਂ ਬੰਦੇ ਬੋਲ ਪਏ, ਬਾਬਾ ਜੀ ਕੀ ਦੱਸੀਏ, ਲੰਬਰਦਾਰ ਦੇ ਘਰ ਕੁੜੀ ਆਈ ਹੈ ਭੁਜੰਗਣ। ਬਾਬਾ ਹਰਨਾਮ ਸਿੰਘ ਕਹਿਣ ਲੱਗੇ, ਗੁਰਮੁਖਾ ਨੰਬਰਦਾਰਾ, ਝੂਠ ਕਿਉਂ ਬੋਲਦਾ? ਨਹੀਂ ਪਾਣੀ ਧਾਣੀ ਪਿਉਣਾ ਤੇ ਨਾ ਪਿਆਵੀਂ, ਚੱਲ ਚੱਲੀਏ। ਜਦੋਂ ਚੁੱਕ ਕੇ ਵੇਖਿਆ ਤੇ ਗੁੱਡੀ ਭੁਜੰਗੀ ਬਣ ਗਈ। ਇਹ ਤੁਹਾਡੇ ਜੰਡੋ ਕੇ ਸਰਹਾਲੀ ਦੀ ਗੱਲ ਜੇ। ਬਾਬਾ ਹਰਨਾਮ ਸਿੰਘ ਨੂੰ ਦੁਨੀਆ ਜਾਣਦੀ ਹੈ, ਦੁਨੀਆ ਮਹਾਂਪੁਰਸ਼ ਹੋਏ ਨੇ ਜਿਨ੍ਹਾਂ ਸੋਹਣ ਸਿੰਘ ਸੀਤਲ ਨੂੰ ਆਖਿਆ ਸੀ, ਸੀਤਲਾ, ਤੂੰ ਗੁਰੂ ਦੀ ਬਾਣੀ ਦੀ ਕਥਾ ਕਰਦਾ, ਤੇਰਾ ਵਾਲ ਵਿੰਗਾ ਨਹੀਂ ਹੋਏਗਾ। ਪਰ ਇਹੋ ਜਿਹੇ ਮਹਾਂਪੁਰਸ਼ ਮਿਲਦੇ ਨਹੀਂ। ਵਿੱਚੋਂ ਸੁਭਾਵਿਕ ਗੱਲ ਆ ਗਈ। ਗੁਰੂ ਅਮਰਦਾਸ ਮਹਾਰਾਜ।